ਕਿ ਦੁੱਖ ਨਾਹੀ ਸਭ ਸੁਖ ਹੀ ਹੈ ਰੇ। ਤੇ ਇਹ ਦੁੱਖ ਤੇ ਸੁੱਖ ਦਾ ਜ਼ਿਕਰ ਗੁਰੂ ਤੇਗ ਬਹਾਦਰ ਸਾਹਿਬ ਨੇ gurbani ਵਿੱਚ ਕੀਤਾ ਹੈ। ਕਈ ਵਾਰੀ ਸਾਨੂੰ ਲੱਗਦਾ ਵੀ ਸਾਡੇ ਜੀਵਨ ਵਿੱਚ ਦੁੱਖ ਕਿ ਸਰੀਰ ਦੇ ਰੋਗ ਕਰਕੇ ਹੈ, ਕਿ ਦਲਿੱਦਰਤਾ ਤੇ ਗਰੀਬੀ ਕਰਕੇ ਹੈ, ਜੇ ਮਨ ਦੇ ਅੰਦਰ ਚਿੰਤਾ ਹੈ ਤੇ ਚਿੰਤਾ ਕਰਕੇ ਹੈ। ਕਮਾਲ ਦੀ ਗੱਲ ਹੈ, ਗੁਰੂ ਤੇਗ ਬਹਾਦਰ ਸਾਹਿਬ ਇਹ ਕਹਿੰਦੇ ਆ, ਇੱਕ ਉਹ ਬੰਦਾ ਜਿਹੜਾ ਰੋਗੀ ਹੋਏ ਉਹ ਦੁਖੀ ਹੈ, ਮੰਨ ਸਕਦੇ ਹਾਂ ਬਈ ਸਾਨੂੰ ਤੇ ਕੋਈ ਰੋਗ ਵੀ ਨਹੀਂ ਤਾਂ ਵੀ ਦੁਖੀ ਹਾਂ। ਇੱਕ ਬੰਦਾ ਉਹ ਹੈ ਜਿਹੜਾ ਗਰੀਬ ਹੈ, ਉਹ ਦੁਖੀ ਹੈ ਆਪਣੀ ਗਰੀਬੀ ਤੇ ਦਲਿੱਦਰਤਾ ਤੋਂ, ਬਈ ਜਿਹਦੇ ਕੋਲ ਸਭ ਕੁਝ ਹੈ ਉਹ ਵੀ ਦੁਖੀ ਹੈ। ਇੱਕ ਇਹ ਗੱਲ ਮੰਨਿਆ ਜਾ ਸਕਦਾ ਵੀ ਜਿਹਦੇ ਕੋਲ ਕੁਝ ਨਹੀਂ ਉਹ ਤੇ ਦੁਖੀ ਹੈ, ਜਿਹਨੂੰ ਸਭ ਕੁਝ ਮਿਲਿਆ ਹੋਇਆ ਉਹ ਵੀ ਦੁਖੀ ਹੈ। ਤੇ ਦੁੱਖ ਦਾ ਕਾਰਨ ਇਹ ਦੁਨੀਆ ਦੀਆਂ ਰਹਿਮਤਾਂ ਨਹੀਂ, ਦੁੱਖ ਦਾ ਕਾਰਨ ਹੈ ਮਾਨਸਿਕ ਅਵਸਥਾ। ਕਈ ਵਾਰੀ ਬੰਦਾ ਆਪਣੇ ਦੁੱਖ ਤੋਂ ਦੁਖੀ ਨਹੀਂ ਹੁੰਦਾ, ਬੰਦਾ ਦੁਖੀ ਤਾਂ ਹੁੰਦਾ ਵੀ ਦੂਸਰਾ ਸੁਖੀ ਕਿਉਂ ਹੈ, ਵੀ ਰੱਬ ਨੇ ਇਹਨੂੰ ਕਿਉਂ ਦੇਤਾ, ਤਾਂ ਵੀ ਦੁੱਖ ਬਣ ਜਾਂਦਾ ਹੈ। ਬਈ ਇਹ ਪ੍ਰਾਪਤੀ ਇਹਦੇ ਕੋਲ ਕਿਉਂ ਹੈ, ਉਹਦਾ ਕਾਰੋਬਾਰ ਕਿਉਂ ਹੈ, ਇਸ ਤਰ੍ਹਾਂ ਕਿਉਂ ਹੈ। ਇਹ ਸਾਡੇ ਲਈ ਬਹੁਤ ਵੱਡਾ ਦੁੱਖ ਬਣ ਜਾਂਦਾ ਹੈ। ਔਰ ਇਹ ਅਸਲ ਜੀਵਨ ਦੀ ਮਾਨਸਿਕਤਾ ਹੈ। ਤਾਂਹੀਓ ਸਤਿਗੁਰੂ ਜੀ ਨੇ ਬਾਣੀ ਦੇ ਵਿੱਚ ਕਿਹਾ, ਜਦ ਕੋਈ ਸੰਗਤ ਵਿੱਚ ਆਉਂਦਾ ਹੈ, ਸੰਗਤ ਵਿੱਚ ਆ ਕੇ ਇਹ ਦੁੱਖ ਦੂਰ ਹੋ ਸਕਦਾ ਹੈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਿਆਈ। ਇਹ ਦੁੱਖ ਜਿਹੜਾ ਸਾਡੇ ਮਾਨਸਿਕਤਾ ਨੂੰ ਚਿੰਬੜਿਆ ਬਈ, ਕਿਉਂਕਿ ਦੁੱਖ ਦੀ ਪਰਿਭਾਸ਼ਾ ਨਾ ਅਸੀਂ ਆਪਣੀ ਮਾਨਸਿਕਤਾ ਦੇ ਨਾਲ ਕਰਦੇ ਹਾਂ। ਸਾਡੇ ਲਈ ਦੁੱਖ ਸੁੱਖ ਉਹ ਹੈ ਜਿਹੜੀ ਚੀਜ਼ ਸਾਡੇ ਮੁਤਾਬਕ ਹੋ ਰਹੀ ਹੈ, ਜਿਹੜੀ ਸਾਨੂੰ ਮੁਨਾਸਿਬ ਲੱਗਦੀ ਹੈ ਬਈ ਹੋ ਸਕੇਗੀ, ਹੋ ਜਾਏ। ਜੇ ਸਾਡੇ ਹਿਸਾਬ ਨਾਲ ਸਭ ਠੀਕ ਚੱਲ ਰਿਹਾ ਨਾ, ਅਸੀਂ ਸੁਖੀ ਹਾਂ। ਜੇ ਸਾਡੇ ਹਿਸਾਬ ਨਾਲ ਜੋ ਅਸੀਂ ਚਾਹੁੰਦੇ ਹਾਂ ਨਹੀਂ ਹੋ ਰਿਹਾ, ਫਿਰ ਅਸੀਂ ਦੁਖੀ ਹਾਂ। ਅੱਜ ਸ਼ਬਦ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਇਹੀ ਭਰਮ ਤੋੜਿਆ। ਦੁੱਖ ਸੁੱਖ ਦੀ ਇਹ ਜਿਹੜੀ ਕੂੜ ਦੀ ਪਾਲ ਹੈ ਨਾ, ਜਿਹਨੂੰ ਅਸੀਂ ਟੱਪ ਹੀ ਨਹੀਂ ਪਾ ਰਹੇ, ਅੱਜ ਗੁਰੂ ਤੇਗ ਬਹਾਦਰ ਸਾਹਿਬ ਨੇ ਉਹ ਭੰਨ ਦਿੱਤੀ ਹੈ। ਕਿਉਂਕਿ ਦੁੱਖ ਤੇ ਸੁੱਖ ਦੀ ਪਰਿਭਾਸ਼ਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬਹੁਤ ਕੀਤੀ ਹੈ। ਸਤਿਗੁਰਾਂ ਦੇ ਸ਼ਲੋਕ ਉਹ ਕਹਿੰਦੇ ਆ ਜੀ, ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਇ। ਪਹਿਲੀ ਗੱਲ ਕੀਤੀ ਬਈ ਦੁੱਖ ਤੇ ਸੁੱਖ ਦੀ ਸੋਝੀ ਉਨਾ ਚਿਰ ਤੱਕ ਨਹੀਂ ਆ ਸਕਦੀ ਜਿੰਨਾ ਚਿਰ ਤੱਕ ਦਾਤੇ ਨਾਲ ਨਹੀਂ ਜੁੜਾਂਗੇ, ਵਾਹਿਗੁਰੂ ਦੇ ਸਿਮਰਨ ਨਾਲ ਨਹੀਂ ਜੁੜਾਂਗੇ।
ਜਿਸ ਦਿਨ ਦਾਤੇ ਰਹਿਮਤਾਂ ਦੇਣ ਵਾਲੇ, ਬਖਸ਼ਿਸ਼ਾਂ ਦੇਣ ਵਾਲੇ ਦਾਤੇ ਨਾਲ ਜੁੜ ਜਾਵਾਂਗੇ, ਉਸ ਦਿਨ ਪਤਾ ਲੱਗੇਗਾ ਕੇਤਿਆਂ ਦੂਖ ਭੂਖ ਸਦ ਮਾਰ ਇਹ ਪੇ ਦਾਤ। ਇਹ ਗੁਰਮਤਿ ਦਾ ਉਪਦੇਸ਼ ਹੈ। ਕੋਈ ਕਹਿੰਦਾ ਵੀ ਮਾਰ ਵੀ ਸੁੱਖ ਹੋ ਸਕਦਾ ਹੈ, ਕੋਈ ਕਹਿੰਦਾ ਜੀ ਦੁੱਖ ਵੀ ਸੁੱਖ ਹੋ ਸਕਦਾ ਹੈ, ਕੋਈ ਇਹ ਕਹਿੰਦਾ ਵੀ ਭੁੱਖ ਵੀ ਚੰਗੀ ਹੋ ਸਕਦੀ ਹੈ। ਹਾਂ, ਗੁਰਮਤਿ ਦਾ ਇਹ ਉਪਦੇਸ਼ ਦ੍ਰਿੜ ਕਰਾਉਂਦਾ ਵੀ ਕੇਤਿਆਂ ਦੂਖ ਭੂਖ ਸਦ ਮਾਰ ਇਹ ਪੇ ਦਾਤ ਤੇਰੀ ਦਾਤਾ। ਸਭ ਸੁਖ ਦਾਤਾ RAM ਹੈ ਦੂਸਰ ਨਾਹਿਨ ਕੋਏ, ਕਹੋ ਨਾਨਕ ਸੁਨ ਰੇ ਮਨਾ ਜਿਹ ਸਿਮਰਤ ਗਤ ਹੋਏ। ਬਈ ਸੋਝੀ ਗਤ ਦਾ ਮਤਲਬ ਹੀ ਹੈ ਕਿ ਅੰਤਮ ਸੱਚੇ ਸੁੱਖ ਦੀ ਪ੍ਰਾਪਤੀ ਤਾਈਓ ਹੋ ਸਕਦੀ ਹੈ ਜੇ ਦਾਤੇ ਨਾਲ ਜੁੜੀਏ। ਤੇ ਇਸ ਬਚਨ ਨੂੰ ਹੋਰ ਖੋਲਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਲੋਕ ਵਿੱਚੋਂ ਹੋਰ ਦਰਸ਼ਨ ਕਰੀਏ। ਮਹਾਰਾਜ ਕਹਿੰਦੇ ਐ ਬਈ ਦੁੱਖ ਤੇ ਸੁੱਖ ਜਿਹੜੇ ਸੰਸਾਰੀ ਨੇ ਨਾ, ਇਹ ਕੱਪੜਿਆਂ ਦੀ ਤਰ੍ਹਾਂ ਰੋਜ਼ ਬਦਲੇ ਜਾ ਸਕਦੇ ਨੇ ਤੇ ਬਦਲੇ ਵੀ ਜਾਂਦੇ ਨੇ। ਤੇ ਮਹਾਰਾਜ ਜੀ ਕਹਿੰਦੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਮਨੁੱਖੀ ਮਨ ਦਾ ਸੁਭਾਅ ਹੈ ਕਿ ਜਦ ਉਹਦੇ ਕੋਲ ਸੁੱਖ ਆ ਜਾਂਦਾ ਤਾਂ ਵੀ ਉਹ ਭੈ ਪੀਤ ਹੁੰਦਾ ਹੈ, ਕਿੱਥੇ ਸੁੱਖ ਚਲਾ ਨਾ ਜਾਏ, ਕਿੱਥੇ ਮੇਰੇ ਹਿਰਦੇ ਵਿੱਚ ਜਾਂ ਮੇਰੇ ਆਲੇ ਦੁਆਲੇ ਦੁੱਖ ਨਾ ਵਰਤ ਜਾਏ। ਤੇ ਜਦ ਉਹ ਦੁਖੀ ਹੁੰਦਾ ਹੈ, ਦੋ ਚੀਜ਼ਾਂ, ਇੱਕ ਤੇ ਉਹਦੇ ਅੰਦਰ ਚਿੰਤਾ ਹੁੰਦੀ ਹੈ, ਸਾੜਾ ਹੁੰਦਾ ਬਈ ਇਹ ਦੁੱਖ ਮੈਨੂੰ ਕਿਉਂ ਮਿਲਿਆ, ਤੇ ਦੂਸਰਾ ਉਹਦੇ ਅੰਦਰ ਤਲਬ ਹੁੰਦਾ ਹੈ ਕਿ ਇਹ ਦੁੱਖਾਂ ਦੇ ਦਿਨ ਕਦ ਕੱਟਣਗੇ। ਤਾਂਹੀਓ ਸਤਿਗੁਰੂ ਜੀ ਨੇ ਕਿਹਾ ਇਹ ਸੰਸਾਰ ਦੀ ਰੀਤ ਹੈ ਕਿ ਬੰਦਾ ਜਿਹੜਾ ਹੈ ਨਾ ਉਹ ਦੁੱਖ ਤੇ ਸੁੱਖ ਇਵੇਂ ਭੋਗ ਰਿਹਾ ਹੈ ਜਿਵੇਂ ਰੋਜ਼ ਬਦਲਣ ਵਾਲੇ ਕੱਪੜੇ ਨੇ। ਕੱਪੜਾ ਲੀੜਾ ਇੱਕ ਦਿਨ ਪਾ ਲਿਆ, ਦੂਜੇ ਦਿਨ ਬਦਲਣਾ ਪੈਂਦਾ, ਤੀਜੇ ਦਿਨ ਮੈਲਾ ਹੋ ਗਿਆ। ਮਹਾਰਾਜ ਕਹਿੰਦੇ ਇਵੇਂ ਦੁੱਖ ਸੁੱਖ ਹੈ, ਅੱਜ ਦੁੱਖ ਹੈ ਤੇ ਯਾਦ ਰੱਖਿਓ ਕੱਲ ਨੂੰ ਸੁੱਖ ਵੀ ਆਏਗਾ, ਤੇ ਅੱਜ ਸੁੱਖ ਹੈ ਤੇ ਕੱਲ ਨੂੰ ਦੁੱਖ ਦੀ ਤਿਆਰੀ ਵੀ ਤੈਂ ਰੱਖਣੀ ਹੈ। ਪਰ ਸੰਸਾਰ ਦੀ ਇਹ ਰੀਤ ਦੇਖੀ ਹੈ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਤਨ ਬਹੁਤ ਸੁੱਖ ਕੇ ਕੀਏ ਦੁੱਖ ਕੋ ਕਿਉ ਨਾ ਕੋਏ। ਬਈ ਦੁੱਖ ਦਾ ਤੇ ਕਿਸੇ ਨੇ ਇੱਥੇ ਅਹਿਸਾਸ ਜਾਂ ਇੱਥੇ ਦੁੱਖ ਕਿਉਂ ਪੈਦਾ ਹੁੰਦਾ ਹੈ, ਦੁੱਖ ਸਾਨੂੰ ਦੁਖੀ ਕਿਉਂ ਕਰਦਾ ਹੈ, ਇਹਦੇ ਬਾਰੇ ਸਮਝਣ ਦਾ ਕਿਸੇ ਨੇ ਯਤਨ ਨਹੀਂ ਕੀਤਾ ਤੇ ਨਾ ਕੋਈ ਦੁੱਖ ਦੀ ਤਿਆਰੀ ਕਰੀ ਬੈਠਾ ਹੈ। ਜਤਨ ਬਹੁਤ ਸੁਖ ਕੇ ਕੀਏ ਦੁੱਖ ਕੋ ਕਿਉ ਨਾ ਕੋਏ, ਕਹੋ ਨਾਨਕ ਸੁਨ ਰੇ ਮਨਾ ਹਰ ਭਾਵੈ ਸੋਏ। ਦੁੱਖ ਤੇ ਸੁੱਖ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਵਰਤਣਾ ਹੈ ਤੇ ਸੁੱਖਾਂ ਦੀ ਤਿਆਰੀ ਸਾਰੇ ਕਰਦੇ ਨੇ, ਦੁੱਖ ਦੀ ਤਿਆਰੀ ਕਿਸੇ ਦੀ ਨਹੀਂ। ਅਸੀਂ ਦੁੱਖ ਕਿਹਨੂੰ ਮੰਨੀ ਬੈਠੇ ਹਾਂ? ਗੁਰੂ ਨਾਨਕ ਸਾਹਿਬ ਨੇ ਇਹਦਾ ਵੀ ਜ਼ਿਕਰ ਕੀਤਾ, ਪਰ ਪਹਿਲੇ ਇਸ ਗੱਲ ਨੂੰ ਸਮਝ ਲਈਏ ਕਿ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਇਹ ਸੱਚੀ ਹੈ।
ਕਿ ਬੰਦਾ ਕਹਿੰਦਾ ਜੀ ਮੈਨੂੰ ਸੁੱਖ ਮਿਲ ਜਾਏ, ਸੁੱਖ ਹੀ ਸੁੱਖ ਮਿਲ ਜਾਏ, ਪਰ ਮਹਾਰਾਜ ਕਹਿੰਦੇ ਨਹੀਂ, ਸੁੱਖ ਮੰਗਣ ਵਾਲਾ ਬੰਦਾ ਇਹ ਬਹੁਤਾ ਬੋਲਦਾ, ਉਹ ਝੱਖੜ ਹੀ ਹੈ ਇੱਕ ਤਰ੍ਹਾਂ ਦਾ। ਪਰ ਸੱਚਾਈ ਹੈ, ਸੁਖੈ ਕੋ ਦੁੱਖ ਅਗਲਾ। ਇਹ ਸੱਚਾਈ ਹੈ। ਸੁਖ ਮੰਗਤ ਦੁੱਖ ਅਗਲ ਆਵੈ, ਸੋ ਸੁਖ ਹਮੈ ਨਾ ਮੰਗਤ ਭਾਵੈ। ਉਹ ਸੁੱਖ ਨਹੀਂ ਚਾਹੀਦਾ ਜਿਹੜਾ ਸੁੱਖ ਅੱਜ ਹੈ ਤੇ ਕੱਲ ਨੂੰ ਦੁੱਖ ਵਿੱਚ ਬਦਲ ਜਾਏ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਅਸਲ ਸੁੱਖ ਇਹ ਹੈ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੈ। ਸਦਾ ਜੇ ਸੁੱਖ ਚਾਹੀਦਾ ਨਾ, ਫਿਰ ਰਮੇ ਹੋਏ ਪ੍ਰਭੂ ਦੀ ਸ਼ਰਨ ਵਿੱਚ ਆਓ। ਅਸਲ ਸੁੱਖ ਉਹ ਹੈ ਜਿਸ ਸੁੱਖ ਤੋਂ ਬਾਅਦ ਕਦੀ ਦੁੱਖ ਹੀ ਨਾ ਸਤਾ ਸਕੇ। ਤੇ ਉਹ ਸੁੱਖ ਐਸਾ ਸੁੱਖ ਹੈ, ਦੁਨਿਆਵੀ ਸੁੱਖ, ਦੁਨਿਆਵੀ ਰਹਿਮਤਾਂ, ਦੁਨਿਆਵੀ ਬਰਕਤਾਂ, ਦੁਨਿਆਵੀ ਕਾਮਯਾਬੀ ਜਿੰਨੀ ਮਰਜ਼ੀ ਆ ਜੇ, ਪਰ ਅੰਦਰ ਜਿਹੜਾ ਅਬਨਾਸ਼ੀ ਖੇਮ ਵਰਤ ਗਿਆ ਨਾ, ਉਹ ਬਾਹਰ ਦੇ ਆਏ ਸੁੱਖਾਂ ਤੋਂ ਵੀ ਪ੍ਰਭਾਵਿਤ ਨਹੀਂ ਹੋਏਗਾ। ਉਹ ਬਾਹਰ ਦੇ ਸੁੱਖਾਂ ਦੀ ਚਕਾਚੌਂਧ ਤੋਂ ਵੀ ਨਹੀਂ ਡੋਲੇਗਾ। ਇਹਨੂੰ ਹੀ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਤਾਂ ਜਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਬਦ ਨੂੰ ਦਾਦਾ ਗੁਰੂ ਗੁਰੂ ਅਰਜਨ ਸਾਹਿਬ ਜੀ ਦੇ ਸ਼ਬਦ ਨਾਲ ਵਿਚਾਰਦੇ ਆ ਨਾ, ਫਿਰ ਗੱਲ ਸਪਸ਼ਟ ਹੁੰਦੀ ਹੈ। ਅੱਜ ਦੇ ਸ਼ਬਦ ਦੇ ਵਿੱਚ ਦੁੱਖ ਤੇ ਸੁੱਖ ਦੀ ਗੱਲ ਹੈ। ਅੱਜ ਦੇ ਸ਼ਬਦ ਦੇ ਵਿੱਚ ਕੰਚਨ ਤੇ ਮਾਟੀ ਦੀ ਗੱਲ ਹੈ। ਅੱਜ ਦੇ ਸ਼ਬਦ ਦੇ ਵਿੱਚ ਨਿੰਦਿਆ ਤੇ ਉਸਤਤ ਦੀ ਗੱਲ ਹੈ, ਹਰਖ ਤੇ ਸੋਗ ਦੀ ਗੱਲ ਹੈ, ਆਸਾ ਤੇ ਮਨਸਾ ਦੀ ਗੱਲ ਹੈ, ਕਾਮ ਤੇ ਕ੍ਰੋਧ ਦੀ ਗੱਲ ਹੈ। ਪਰ ਮਹਾਰਾਜ ਜੀ ਨੇ ਕਿਹਾ ਸਭ ਤਿਆਗਿਆ ਜਾਏ, ਸਭ ਤੋਂ ਨਿਰਲੇਪ ਹੋ ਜਾਏ ਬੰਦਾ। ਤੇ ਉਹ ਹੀ ਹੋ ਸਕਦਾ ਜਿਹੜਾ ਇਹ ਬਚਨ ਕੱਲਾ ਰੋਜ਼ ਪੜ੍ਹਦਾ ਨਹੀਂ, ਰੋਜ਼ ਆਪਣੇ ਜੀਵਨ ਵਿੱਚ ਵਸਾ ਵੀ ਲੈਂਦਾ। ਜਿਹੜਾ ਅਰਦਾਸ 'ਚ ਅਸੀਂ ਰੋਜ਼ ਪੜ੍ਹਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੈ। ਹੁਣ ਚਾਰ ਚੀਜ਼ਾਂ ਹੈ, ਇੱਕ ਨਾਮ, ਇੱਕ ਚੜ੍ਹਦੀ ਕਲਾ, ਇੱਕ ਭਾਣਾ ਤੇ ਇੱਕ ਭਲਾ। ਇਹ ਰੋਜ਼ ਚਾਰ ਬਚਨ ਅਸੀਂ ਅਰਦਾਸ ਵਿੱਚ ਪੜ੍ਹਦੇ ਹਾਂ। ਨਾਮ ਹੈ ਤੇ ਚੜ੍ਹਦੀ ਕਲਾ ਹੈ। ਜਿਹਦੀ ਸੁਰਤ ਚੜ੍ਹਦੀ ਕਲਾ ਦੇ ਵਿੱਚ ਹੈ, ਉਹ ਭਾਣਾ ਮੰਨ ਕੇ ਸਾਰੇ ਸੰਸਾਰ ਦੇ ਭਲੇ ਲਈ ਤੁਰ ਪੈਂਦਾ ਹੈ। ਤੇ ਇਹੀ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤਾ। ਇਹੀ ਹਮ ਦੀਨ ਦੁਖੀ ਚਲ ਆਏ ਪੁਰੀ ਆਨੰਦ, ਬਾਹਾਂ ਸਾਡੀ ਪਕੜੀ ਹੈ ਗੁਰ ਹਰਗੋਬਿੰਦ ਕੇ ਨੰਦ। ਦੁੱਖ ਕੇ ਬਈ ਸਭ ਦੇ ਬੰਧਨ ਕੱਟਣ ਵਾਲਿਓ, ਗੱਜ ਕੇ ਬੰਧਨ ਕਾਟਨ ਹਾਰੇ, ਤੁਮ ਗੁਰੂ ਨਾਨਕ ਹੋ ਅਵਤਾਰੇ। ਫੁਨ ਦ੍ਰੋਪਦੀ ਰਾਖੀ ਲਾਜ, ਹਰਨਾਕਸ਼ ਵਰਗੇ ਤੁਸੀਂ ਬਚਾਏ ਨੇ, ਉਹਨਾਂ ਨੂੰ ਵੀ ਤੁਸੀਂ ਤਾਰ ਦਿੱਤਾ। ਪ੍ਰਹਿਲਾਦ ਜੇ ਤਰਿਆ ਤੇ ਆਪਣੀ ਕੁੱਲ ਨਹੀਂ ਤਾਰੀ ਹੋਏਗੀ ਉਹਨੇ।
ਦੀਏ ਸਵਾਰ ਸੁਦਾਮੇ ਕਾਜ, ਸਭ ਕੁਝ ਕੀਤਾ ਤੁਸੀਂ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਕੱਲੇ ਉਹਨਾਂ ਦੇ ਦੁੱਖ ਨਹੀਂ ਕੱਟੇ, ਬਲਕਿ ਕਿਰਪਾ ਰਾਮ ਦੱਤ ਨੂੰ ਕਿਹਾ ਤੁਸੀਂ ਹੁਣ ਅਨੰਦਪੁਰ ਸਾਹਿਬ ਟਿਕੋ, ਤੁਹਾਨੂੰ ਇਹ ਪਤਾ ਲੱਗ ਜੇ ਬਈ ਦੁੱਖ ਤੇ ਸੁੱਖ ਸਮ ਕਰਕੇ ਚੜ੍ਹਦੀ ਕਲਾ 'ਚ ਕਿਵੇਂ ਜੀਉਣਾ ਹੈ। ਉਹੀ ਹੋਇਆ, ਕਿਰਪਾ ਰਾਮਦੱਤ ਬਣ ਕੇ ਆਏ ਸੀ, ਅਨੰਦਪੁਰ ਸਾਹਿਬ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੱਕ ਟਿਕੇ ਰਹੇ, ਕਿਰਪਾ ਸਿੰਘ ਬਣ ਕੇ ਚਮਕੌਰ ਦੀ ਗੜੀ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਕੇ। ਕਮਾਲ ਦੀ ਗੱਲ ਹੈ, ਗੁਰੂ ਉਹਨਾਂ ਦੇ ਵਾਸਤੇ ਤੁਰ ਪਏ ਜੀ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਤੇ ਉਹਨਾਂ ਨੂੰ ਟਿਕਾ ਕੇ ਵੀ ਤੁਸੀਂ ਹੁਣ ਸੁੱਖ ਤੇ ਦੁੱਖ ਸਮ ਕਰਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੀਵਨ ਮੁਕਤ ਹੋਵੋ। ਇਹੀ ਗੱਲ ਅੱਜ ਗੁਰਦੇਵ ਜੀ ਕਹਿੰਦੇ, ਇਹੀ ਦਾਦਾ ਗੁਰੂ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਪ੍ਰਭ ਕੀ ਆਗਿਆ ਆਤਮ ਹਿਤਾਵੈ, ਭਾਣਾ ਮੰਨਣ ਵਾਲਾ ਹੀ ਦੁੱਖ ਤੇ ਸੁੱਖ ਸਮ ਕਰ ਸਕਦਾ ਹੈ, ਭਾਣੇ ਵਿੱਚ ਰਹਿਣ ਵਾਲਾ ਹੀ ਉਸਤਤ ਤੇ ਨਿੰਦਾ ਤੋਂ ਨਿਰਲੇਪ ਹੋ ਸਕਦਾ ਹੈ, ਭਾਣੇ ਨੂੰ ਸਿਰ ਮੱਥੇ ਕਬੂਲ ਕਰਕੇ ਹੀ ਕੋਈ ਇਸ ਸੰਸਾਰ ਦੇ ਵਿੱਚ ਕਾਮ ਤੇ ਕ੍ਰੋਧ ਨੂੰ ਜਿੱਤ ਸਕਦਾ ਹੈ। ਜਿਹੜਾ ਭਾਣਾ ਨਹੀਂ ਮੰਨੇਗਾ ਉਹਦੇ ਅੰਦਰ ਇਹ ਅਵਸਥਾ, ਇਹ ਰਹਿਮਤ ਨਹੀਂ ਵਰਤ ਸਕਦੀ।